ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਮ ਦੇ ਵਿੱਚ, ਤੇ ਲੋਹਾਮ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਮਾਨਮੱਤਾ ਨਗਰ ਆ, ਤੇ ਕਰਨੇ ਵੀਰ ਦੇ ਘਰੇ ਇਸ ਟਾਈਮ ਆਏ ਹੋਇਆ। ਵਪਾਰ ਦਾ ਬਾਈ ਦਾ ਕੰਮ ਆ। ਕੱਟੀਆਂ ਦਿਖਾਉਣੀਆਂ ਤੁਹਾਨੂੰ ਤਿੰਨ ਨੀਲੀ ਰਾਵੀ ਨਸਲ ਦੀਆਂ, ਤਿੰਨਾਂ ਬਾਕਮਾਲ ਕੱਟੀਆਂ, ਤਿੰਨਾਂ ਦੇ ਬਾਰੇ ਡਿਟੇਲ ਜਾਣਨੀ ਹੈ, ਤਿੰਨਾਂ ਦੇ ਬਾਰੇ ਜਾਣਕਾਰੀ ਲੈਣੀ ਹੈ, ਕਿਹੜੀ ਕੱਟੀ ਦੀ ਕਿੰਨੀ ਉਮਰ ਆ, ਕੀ ਡਿਟੇਲ ਆ। ਗੱਲਬਾਤ ਕਰਦੇ ਹੋਏ ਆਪਾਂ ਮਿਲਦੇ ਹਾਂ ਕਰਨੇ ਬਾਈ ਦੇ ਨਾਲ, ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਆਪਾਂ ਤੇ ਜਾਣਕਾਰੀ ਦੇ ਵਿੱਚ ਵਾਧਾ ਵੀ ਕਰਾਂਗੇ, ਸਾਰੀ ਗੱਲਬਾਤ ਕਰਾਂਗੇ ਆਪਾਂ ਕਰਨੇ ਬਾਈ ਦੇ ਨਾਲ। ਤਿੰਨ ਕੱਟੀਆਂ ਦੇ ਬਾਰੇ ਜਾਣਕਾਰੀ ਲੈਣੇ ਆ। ਆਜੋ ਲੈ ਮਿੱਤਰੋ ਤਿੰਨ ਕੱਟੀਆਂ।
ਚੱਲ ਬਈ।
ਸਤਿ ਸ਼੍ਰੀ ਅਕਾਲ ਕਰਨੇ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਠੀਕ ਹੈ ਵੀਰੇ।
ਸਿਹਤਾਂ ਘਰ ਪਰਿਵਾਰ ਬਾਈ?
ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਕਰਨੇ ਬਾਈ, ਅੱਜ ਤਿੰਨ ਕੱਟੀਆਂ ਤੇ ਤਿੰਨਾਂ ਦੇ ਵਿੱਚ ਇੱਕ ਬੂਰੀ ਹੈ।
ਹਾਂਜੀ। ਹਾਂਜੀ, ਇੱਕ ਬੂਰੀ ਨੀਲੀ ਦੀ ਆ, ਦੋ ਨੀਲੀ ਦੀਆਂ ਜੀ।
ਠੀਕ ਆ ਬਾਈ। ਅੱਛਾ, ਕਾਲੀ ਕੱਟੀ ਦੀ ਕਿੰਨੀ ਉਮਰ ਆ ਬਾਈ?
ਇਹ ਹੈਗੀ 1 ਸਾਲ ਦੀ।
ਅੰਗਾਂ ਉਂਗਾਂ ਦੀ ਬੜੀ ਚੰਗੀ ਆ ਹਨਾ?
ਬਹੁਤ ਚੰਗੀ ਕੱਟੀ, ਹਾਂ।
ਉਮਰ ਕਿੰਨੀ ਆ? 1 ਸਾਲ ਦੀ ਪੂਰੀ ਬਾਈ?
ਹਾਂਜੀ, ਪੂਰੇ 1 ਸਾਲ ਦੀ ਹੈ।
ਠੀਕ ਆ ਬਾਈ।
ਹਾਂ।
ਅੱਛਾ ਵੀਰੇ, ਪਿਓ ਵਾਲਾ ਪੱਖ ਕੋਈ ਸੀਮਨ ਵਗੈਰਾ ਪਤਾ ਕਿ ਨਹੀਂ?
ਨਹੀਂ ਵੀਰੇ।
ਠੀਕ ਆ ਬਈ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਵੀਰੇ ਦਾ 25,000 ਆ।
25,000 ਮਾਨਤਾਨ ਹੋ ਜੂਗਾ ਇਹਦੇ ਵਿੱਚ ਬਾਈ?
ਮਾਨ ਤਾਨ ਕਰ ਦਾਂਗੇ, ਹਾਂ।
ਠੀਕ ਆ, ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ। ਲੈ ਵੀ ਮਿੱਤਰੋ 25,000 ਰੁਪਿਆ ਇਹਦੀ ਡਿਮਾਂਡ ਹੈ। ਕਾਲੀ ਨੀਲੀ ਰਾਵੀ ਦੀ ਕੱਟੀ ਬਾਕਮਾਲ, ਪ੍ਰਿੰਟ ਨਸਲ ਦੇ ਵਿੱਚ ਚੰਗੀ, ਚਾਰੇ ਪੈਰਾਂ ਤੇ ਨਿਸ਼ਾਨ, ਕਰੈਕਟਰ ਵਾਈਜ਼ ਚੰਗੀ, ਮਾਰਕਿੰਗ ਮੂਰਕਿੰਗ ਬੜੀ ਜਾਇਜ਼ ਆ ਹਨਾ?
ਹਾਂ, ਬਹੁਤ ਸੋਹਣੇ ਪੈਰ ਵੀ ਆ, ਹੱਡਾਂ ਖੁੱਲਾ ਖੁੱਲਾ ਹੱਡੇ ਪੈਰਾਂ ਦੀ ਆ। ਕੱਦ ਕੁੱਦ ਬਹੁਤ ਕਰੂਗੀ।
ਮੱਥੇ ਮੰਨ ਲਾ ਫੁੱਲ ਦਾ ਨਿਸ਼ਾਨ ਆ ਜਿਹੜਾ, ਬਰੀਕੀ ਆ ਜਿਹੜੀ ਸਾਰੀ ਕੱਟੀ ਦੇ ਵਿੱਚ, ਜਮਾਂ ਕਾਗਜ਼ੀ ਚਮੜੀ ਦੇ ਵਿੱਚ ਆ। ਕਰਮਾਂ ਵਾਲੀ ਮਿੱਤਰੋ ਮੈਂਹ ਚੰਗੀ ਤਿਆਰ ਹੋ ਜੂਗੀ। ਇਹਦਾ ਰੇਟ ਬਾਈ 25,000 ਰੁਪਈਆ ਦੀ ਡਿਮਾਂਡ ਆ, ਮਾਣ ਤਾਨ ਹੋ ਜੂਗਾ ਵਿੱਚ। ਬੂਰੀ ਕਿੰਨੇ ਚਿਰ ਦੀ ਕੱਟੀ ਵੀਰੇ?
ਬੂਰੀ ਹੈਗੀ ਆ ਸਵਾ ਕੁ ਸਾਲ ਦੀ ਆ।
ਬੂਰੀ ਕੱਟੀ ਸਵਾ ਸਾਲ ਦੀ ਆ ਹੈ?
ਹਾਂਜੀ।
ਇਹਦੇ ਕੋਈ ਸੀਮਨ ਸੂਮਨ ਦਾ ਪਤਾ ਕਿ ਨਹੀਂ ਵੀਰੇ?
ਨਹੀਂ ਵੀਰੇ, ਇਹਦਾ ਵੀ ਨਹੀਂ ਪਤਾ ਆਪਾਂ ਨੂੰ।
ਠੀਕ ਆ ਬਾਈ।
ਹਾਂ।
ਇਹ ਮੰਨ ਲਾ ਫਿਰ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਆਪਾਂ 27,000 ਦੀ।
27,000 ਦੀ ਮਾਣ ਤਾਨ ਹੋ ਜੂ ਉਹਦੇ ਵਿੱਚ ਵੀਰੇ?
ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਆ, ਕੱਢੀ ਬਾਹਰੋਂ ਤੋਰੀਂ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ 27,000 ਦੀ ਮਿਲ ਜੂਗੀ। ਮੱਥੇ ਪਟਾ, ਚਾਰੇ ਪੈਰਾਂ ਦੇ ਨਿਸ਼ਾਨ ਇਹਦੇ ਵੀ ਕਰਮਾਂ ਵਾਲੀ ਦੇ। ਸਿੰਗ ਸੁੰਗ ਵੀ ਚੰਗਾ ਵਾ, ਜਿੰਨੀ ਹੈਗੀ ਆ ਮੂੰਹ ਮੱਥੇ ਲੱਗਦੀ ਆ ਕਰਮਾਂ ਵਾਲੀ ਮਿੱਤਰੋ। ਨਿੱਕਾ ਜਿਹਾ ਸਿੰਗ ਬਣਿਆ ਹੋਇਆ ਜਮਾਂ, ਕਰਮਾਂ ਵਾਲੀ ਐਨ ਟਿਕਾਣੇ ਲਾ ਜੂਗੀ ਤੀਰ ਜਦੋਂ ਨੂੰ ਝੋਟੀਆਂ ਦੇ ਵਿੱਚ ਮਹੀਆਂ ਦੇ ਵਿੱਚ ਜਾਣਾ ਇਹਨੇ। ਦੋ ਬੋਰੀਆਂ ਫੀਡ ਦੀਆਂ ਪਾਤੀਆਂ, ਝੋਟੀ ਕੱਟੀ ਪਛਾਣ ਚ ਨਹੀਂ ਆਉਣੀ। ਜਿਹੜੇ ਭਰਾ ਨੂੰ ਬੂਰੀ ਦਾ ਸ਼ੌਂਕ ਆ, ਇੱਕ ਤਾਂ ਨੀਲੀ ਰਾਵੀ, ਦੂਜੀ ਬੂਰੀ, ਗੱਲ ਸੋਨੇ ਤੇ ਸੁਹਾਗੇ ਵਾਲੀ ਆ ਮਿੱਤਰੋ। ਤੇ ਹੈ ਟਿਕਾਣੇ ਦੀ ਜਮਾਂ, ਤੁਸੀਂ ਦੇਖ ਸਕਦੇ ਹੋ ਦੋਵੇਂ ਕੱਟੀਆਂ ਦਾ ਜੋੜਾ। ਜੋੜਾ ਕਿੰਨੇ ਦਾ ਦੇ ਦੇਂਗਾ ਵੀਰੇ?
ਜੋੜਾ ਆਪਾਂ ਦੇ ਦਾਂਗੇ 50,000 ਦਾ।
ਠੀਕ ਆ ਬਾਈ। ਅੱਛਾ, ਤੇ ਨਿੱਕਾ ਬੱਚਾ ਜਿਹੜਾ 3 ਨੰਬਰ ਤੇ ਬਾਈ?
ਇਹ ਹੈਗਾ ਵੀਰੇ 9 ਕੁ ਮਹੀਨਿਆਂ ਦਾ।
ਠੀਕ ਆ ਵੀਰੇ। ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਹਾਂ, ਇਹ 12,000 ਦਾ ਹੀ।
ਠੀਕ ਆ, ਮਾਣ ਤਾਨ ਹੋ ਜੂ ਇਹਦੇ ਵਿੱਚੋਂ ਵੀ ਬਾਈ?
ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ 9 ਮਹੀਨਿਆਂ ਦਾ ਬੱਚਾ, ਇਹਦਾ 12,000 ਰੁਪਿਆ ਰੇਟ, ਜਿਹਨੇ ਘੱਟ ਪੇਮੈਂਟ ਲਾਉਣੀ ਆ।
ਘੱਟ ਪੈਸੇ ਲਾਉਣੇ ਉਹਦੇ ਲਈ ਇਹ ਚੀਜ਼ ਵੀ ਵਧੀਆ ਵਾ, ਕਿਉਂਕਿ ਜਿਵੇਂ ਕਈ ਵਾਰੀ ਆਪਾਂ ਥੋੜੇ ਪੈਸੇ 'ਚ ਜਾਨਵਰ ਲੈਣਾ ਹੁੰਦਾ ਬਾਈ, ਤਾਂ ਫਿਰ ਤੁਹਾਡੇ ਕੰਮ ਦੇ ਆ ਇਹ। ਇਹ ਤਿੰਨ ਜਾਨਵਰ ਬਾਈ ਦੇ, ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਲੋਹਾਮ ਪਿੰਡ ਦੇ ਵਿੱਚ ਆਉਣਾ ਪੈਣਾ। ਲੋਹਾਮ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਕਰਨੇ ਬਾਈ ਦੇ ਕੋਲੋਂ ਵੀਡੀਓ ਕਵਰ ਕੀਤੀ ਆ, ਤਿੰਨੇ ਜਾਨਵਰਾਂ ਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ। ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਕਾਰਵਾਈ ਲਈ ਨੰਬਰ ਸਕਰੀਨ ਤੇ ਆਪਾਂ ਲੈ ਲੈਨੇ। ਬਾਈ ਨੰਬਰ ਦੱਸੀ ਕਰਨੇ ਵੀਰੇ।
ਨੰਬਰ ਆਪਣਾ 86996 36058।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
86996 36058।
ਇਹਨਾਂ ਨੰਬਰਾਂ ਤੇ ਤੁਸੀਂ ਕਰਨੀ ਹੈ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਲੋਹਾਮਾ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।